ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਫਿਲਮ ਦੇਖ ਕੇ ਆਇਆ ਦਿਲਜੀਤ ਦੀ ਸਰਦਾਰ ਜੀ ਥ੍ਰੀ। ਮਨ ਨੂੰ ਬਹੁਤ ਖੁਸ਼ੀ ਹੋਈ ਜਦੋਂ ਸਿਨੇਮੇ ਵਿੱਚ ਦੇਖਿਆ ਕਿ ਘੱਟੋ ਘੱਟ ਦਸ ਪਰਸੈਂਟ ਲੋਕ ਨਾਨ ਪੰਜਾਬੀ ਸੀ, ਜਿਨ੍ਹਾਂ ਨੂੰ ਪੰਜਾਬੀ ਬੋਲਣੀ ਵੀ ਨਹੀਂ ਆਉਂਦੀ। ਤੇ ਤੁਹਾਨੂੰ ਕੀ ਲੱਗਦਾ ਹੈ, ਜਿਹੜੇ ਵਿਰੋਧ ਕਰਦੇ ਨੇ ਰੋਕ ਲੈਣਗੇ ਫਿਲਮ ਨੂੰ? ਮੈਂ ਕਹਿੰਦਾ ਜੱਟ ਨੂੰ ਇਹ ਜਿੰਨਾ ਪਿੱਛੇ ਨੂੰ ਖਿੱਚਦੇ ਆ, ਉਨਾ ਹੀ ਜੱਟ ਗਾਂਹ ਨੂੰ ਜਾਂਦਾ ਹੈ। ਇਹ ਪਤਾ ਕੌਣ ਆ ਲੋਕ ਜਿਹੜੇ ਫਿਲਮ ਦਾ ਬਾਈਕਾਟ ਕਰਦੇ ਨੇ? ਇਹ ਉਹ ਲੋਕ ਆ, ਅੱਜ ਜਦੋਂ ਦੋਨਾਂ ਦੇਸ਼ਾਂ ਦੀ ਜੰਗ ਸ਼ੁਰੂ ਹੋਈ ਆ ਨਾ, ਇਹ ਰਾਤ ਨੂੰ ਡਾਈਪਰ ਲਾ ਕੇ ਸੌਣ ਲੱਗ ਪਏ ਸੀ। ਉਹ ਕਾਹਤੇ? ਵੀ ਜੇ ਰਾਤ ਨੂੰ ਉੱਠ ਕੇ ਵਾਸ਼ਰੂਮ ਜਾਣਾ ਪੈ ਗਿਆ ਤੇ ਵਾਸ਼ਰੂਮ the light on ਕਰਨੀ ਪੈਣੀ ਆ, ਕਿਤੇ ਬੰਬ ਨਾ ਆ ਕੇ ਡਿੱਗ ਪਏ। ਇਹ ਹੁਣ ਦੇਸ਼ ਭਗਤ ਬਣ ਗਏ ਫਿਲਮ ਦਾ ਬਾਈਕਾਟ ਕਰਕੇ। ਉਹ ਕਲਾਕਾਰੋ, ਉਹ ਜੱਟਵਾਦ ਦੇ ਗੀਤ ਗਾਉਣ ਵਾਲਿਓ, ਅਣਖਾਂ ਦੇ ਗੀਤ ਗਾਉਣ ਵਾਲਿਓ, ਮੈਂ ਕਹਿੰਦਾ ਫਿੱਟੇ ਮੂੰਹ ਆ ਤੁਹਾਡੀ ਅਣਖ ਦੇ ਯਾਰ। ਅੱਜ ਤੁਹਾਡੇ ਭਰਾ ਨੂੰ ਤੁਹਾਡੀ ਸਪੋਰਟ ਦੀ ਲੋੜ ਪੈ ਗਈ ਤਾਂ ਤੁਹਾਡੇ ਮੂੰਹ ਦੇ ਵਿੱਚੋਂ ਇੱਕ ਸ਼ਬਦ ਵੀ ਨਹੀਂ ਨਿਕਲਿਆ ਤੇ ਦਿਲਜੀਤ ਸਿੰਘ ਤੇਰੇ ਨਾਲ ਧੱਕਾ ਹੋ ਰਿਹਾ, ਅਸੀਂ ਤੇਰੇ ਨਾਲ ਆ। ਤੇ ਦੂਜਾ ਆ ਲਾਹਣਤਾਂ ਦਾ ਟੋਕਰਾ ਆ ਜਿਹੜੇ ਪੰਜਾਬੀ ਚੈਨਲ ਆ, ਆ ਜਿਹੜੇ ਦਿਲਜੀਤ ਦੀ ਫੋਟੋ ਪਾ ਕੇ ਲੋਕਾਂ ਕੋਲੋਂ ਪੁੱਛਦੇ ਆ ਵੀ ਤੁਸੀਂ ਦੱਸੋ ਵੀ ਦਿਲਜੀਤ ਨਾਲ ਸਹੀ ਹੋਇਆ ਜਾਂ ਗਲਤ, ਆਪਣੀ ਟੀ ਆਰ ਪੀ ਵਧਾਉਣ ਲਈ। ਫਿੱਟੇ ਮੂੰਹ ਤੁਹਾਡੀ ਇਦਾਂ ਦੀ ਪੱਤਰਕਾਰੀ ਦੇ। ਤੁਹਾਡੀ ਕਲਮ ਦੇ ਵਿੱਚੋਂ ਇੱਕ ਸ਼ਬਦ ਵੀ ਨਹੀਂ ਲਿਖ ਹੋਇਆ ਵੀ ਦਿਲਜੀਤ ਸਿੰਘ ਤੇਰੇ ਨਾਲ ਧੱਕਾ ਹੋ ਰਿਹਾ, ਅਸੀਂ ਵੀ ਤੇਰੇ ਨਾਲ ਆ। ਫਿੱਟੇ ਮੂੰਹ ਤੁਹਾਡੀ ਪੱਤਰਕਾਰੀ ਦੇ। ਇੱਕ ਹੋਰ ਉੱਠਿਆ ਆ ਗੁਰੂ ਰੰਧਾਵਾ, ਇਹ ਵੀ ਖੁੱਡ ਚੋਂ ਬਾਹਰ ਆਇਆ। ਉਹ ਭਰਾਵਾ, ਨਾ ਤੇਰੀ ਕੋਈ ਸੁਰ, ਨਾ ਕੋਈ ਤੇਰੀ ਤਾਲ, ਉੱਤੋਂ ਟੈਂਪੂਆਂ ਵਰਗੀ ਤੇਰੀ ਚਾਲ, ਤਾਂ ਵੀ ਲੋਕਾਂ ਨੇ ਤੈਨੂੰ ਆਪਣੇ ਸਿਰ ਤੇ ਬਿਠਾਈ ਰੱਖੇ ਵੀ ਤੂੰ ਸਾਡਾ ਆ। ਤੈਨੂੰ ਗਾਉਣਾ ਵੀ ਨਹੀਂ ਆਉਂਦਾ, ਤਾਂ ਵੀ ਤੈਨੂੰ ਲੋਕ ਬਰਦਾਸ਼ਤ ਕਰੀ ਗਏ, ਚੱਲ ਯਾਰ ਕੋਈ ਨਹੀਂ ਸਾਡਾ ਆ, ਸੁਣੀ ਜਾਂਦੇ ਆ। ਤੂੰ ਵੀ ਵਿਰੋਧ ਵਿੱਚ ਖੜ ਗਿਆ ਯਾਰ, ਤੇਰੀ ਵੀ ਅਣਖ ਮਰ ਗਈ। ਮੈਂ ਆ ਜਿੰਨੇ ਵੀ ਕਲਾਕਾਰ ਆ ਜਿਹੜੇ ਵਿਰੋਧ ਕਰਦੇ ਨੇ, ਮੈਂ ਸਾਰਿਆਂ ਨੂੰ ਕਹਿੰਦਾ, ਕਰੋ ਤਾਂ ਉਹਨਾਂ ਪਾਕਿਸਤਾਨੀਆਂ ਨੂੰ ਜਿਹੜੇ ਤੁਹਾਨੂੰ ਫੋਲੋ ਕਰਦੇ ਆ, ਕਰੋ ਤਾਂ ਅਨਫੋਲੋ ਉਹਨਾਂ ਨੂੰ। ਜਦੋਂ ਤੁਸੀਂ ਪੋਸਟਾਂ ਪਾਉਂਦੇ ਆ, ਤੁਹਾਡੇ ਪੋਸਟਾਂ ਨੂੰ ਉਹ ਲਾਈਕ ਕਰਦੇ ਆ, ਸ਼ੇਅਰ ਕਰਦੇ ਆ, ਜਿਨ੍ਹਾਂ ਦੇ ਸਿਰ ਤੋਂ ਤੁਹਾਡਾ ਚੁੱਲ੍ਹਾ ਚੌਂਕਾ ਚੱਲਦਾ ਆ, ਮਹਿੰਗੀਆਂ ਮਹਿੰਗੀਆਂ ਗੱਡੀਆਂ 'ਚ ਘੁੰਮਦੇ ਆ। ਜੇ ਤੁਹਾਡੇ 'ਚ ਜੁਰਤ ਆ ਤਾਂ ਕਰੋ ਤਾਂ ਉਹਨਾਂ ਨੂੰ ਅਨਫੋਲੋ। ਹੈ ਤੁਹਾਡੇ 'ਚ ਜੁਰਤ ਨਹੀਂ? ਤੁਸੀਂ ਵਿਗਾੜ ਕੀ ਦਿੱਤਾ ਗੁਆਂਢੀ ਦੇਸ਼ ਦਾ? ਦੱਸੋ ਕੀ ਵਿਗੜ ਗਿਆ ਇੱਕ ਫਿਲਮ ਦਾ ਬਾਈਕਾਟ ਕਰਕੇ? ਮੁੱਦਾ ਤਾਂ ਤੁਸੀਂ ਇਹੀ ਬਣਾਉਂਦੇ ਆ ਕਿ ਗੁਆਂਢੀ ਦੇਸ਼ ਦੀ ਕੁੜੀ ਨੇ ਫਿਲਮ ਵਿੱਚ ਕੰਮ ਕੀਤਾ ਆ ਤਾਂ ਨਹੀਂ ਫਿਲਮ ਲੱਗਣ ਦੇਣੀ। ਇਹਦੇ ਵਿੱਚ ਇੰਡੀਆ ਦੇ ਵਿੱਚ ਮੂਵੀ ਦਾ ਬਾਈਕਾਟ ਕਰਕੇ ਤੇ ਤੁਸੀਂ ਗੁਆਂਢੀ ਦੇਸ਼ ਦਾ ਕੀ ਨੁਕਸਾਨ ਕਰ ਦਿੱਤਾ, ਇਹ ਤਾਂ ਸਮਝਾ ਦਿਓ ਯਾਰ।
ਜੇ ਦਸ ਦਿਨ ਗੁਆਂਢੀ ਦੇਸ਼ ਤੋਂ ਗੰਢੇ ਨਹੀਂ ਆਉਂਦੇ ਤਾਂ ਤੁਸੀਂ ਚੀਕਾਂ ਮਾਰਨ ਲੱਗ ਪੈਂਦੇ ਹੋ, ਹਾਏ ਉਹ ਮਰ ਗਏ, ਮਰ ਗਏ, ਓਏ ਮਾਰ ਲਏ, ਓਏ ਗੰਢੇ ਮਹਿੰਗੇ ਹੋ ਗਏ। ਤੁਹਾਡੇ ਕੋਲੋਂ ਇੰਨਾ ਤਾਂ ਬਰਦਾਸ਼ਤ ਨਹੀਂ ਹੁੰਦਾ, ਗੱਲਾਂ ਤੁਸੀਂ ਕਰਦੇ ਹੋ ਦੇਸ਼ ਭਗਤੀ ਦੀਆਂ। ਬਾਈ ਜੀ, ਮੇਰੀ ਇੱਕ ਅਪੀਲ ਆ ਸਾਰੇ ਪੰਜਾਬੀਆਂ ਨੂੰ ਜਿੱਥੇ ਜਿੱਥੇ ਵੀ ਵੱਸਦੇ ਆ ਕਿ ਆਪਣੇ ਵੀਰ ਦਿਲਜੀਤ ਨੂੰ ਇਸ ਵੇਲੇ ਸਪੋਰਟ ਦੀ ਲੋੜ ਆ। ਸਾਰਿਆਂ ਨੂੰ ਪਤਾ ਕਿ ਸ਼ਰੇਆਮ ਬੰਦੇ ਨਾਲ ਧੱਕਾ ਹੋ ਰਿਹਾ, ਉਹਨੂੰ ਇੱਕ ਸਾਜ਼ਿਸ਼ ਦੇ ਵਿੱਚ ਫਸਾਇਆ ਜਾ ਰਿਹਾ, ਇੱਕ ਪੰਜਾਬੀ ਹੋਣ ਦੇ ਕਰਕੇ ਉਹਦੀ ਜ਼ਿਆਦਾ ਚੜ੍ਹਾਈ ਹੋ ਗਈ ਉਹਦੇ ਕਰਕੇ। ਆਜੋ ਆਪਾਂ ਰਲ ਕੇ ਉਹਦੀ ਸਪੋਰਟ ਕਰੀਏ, ਵੱਧ ਤੋਂ ਵੱਧ ਵੀਡੀਓ ਬਣਾਓ, ਵਿਰੋਧ ਕਰਨ ਵਾਲਿਆਂ ਦਾ ਵਿਰੋਧ ਕਰੋ। ਇਹਨਾਂ ਸਿੰਗਰਾਂ ਨੂੰ ਜਿਹੜੇ ਮੂੰਹੋਂ ਕੁਝ ਨਹੀਂ ਬੋਲੇ, ਇਹਨਾਂ ਨੂੰ ਵੱਧ ਤੋਂ ਵੱਧ ਟੈਗ ਕਰੋ, ਇਹ ਵੀ ਉਹਨਾਂ ਦੇ ਨਾਲ ਰਲੇ ਹੋਏ ਆ। ਤੇ ਮੈਨੂੰ ਪਤਾ ਕਈ ਮੇਰੇ ਭੈਣ ਭਰਾ ਆ, ਬਹੁਤ ਕੁਝ ਉਹਨਾਂ ਦੇ ਮਨ ਦੇ ਵਿੱਚ ਕਹਿਣ ਨੂੰ ਦਿਲ ਕਰਦਾ, ਪਰ ਉਹ ਕੈਮਰੇ ਸਾਹਮਣੇ ਆਉਣ ਤੋਂ ਝਿਜਕਦੇ ਆ। ਜੇ ਮੇਰੀ ਗੱਲ ਚੰਗੀ ਲੱਗੀ ਤਾਂ ਇਸ ਗੱਲ ਨੂੰ ਤੁਸੀਂ ਸ਼ੇਅਰ ਕਰ ਸਕਦੇ ਹੋ। ਗੱਲ ਸ਼ੇਅਰ ਕਰਨ ਦਾ ਮਤਲਬ ਇਹ ਹੁੰਦਾ ਕਿ ਜੋ ਇਸ ਬੰਦੇ ਨੇ ਕਿਹਾ ਅਸੀਂ ਵੀ ਇਹਦੇ ਨਾਲ ਸਹਿਮਤ ਹਾਂ, ਸਾਡੀ ਵੀ ਸੋਚ ਇਹੋ ਜਿਹੀ ਆ। ਰੱਖੋ ਲਾਹਣਤਾਂ ਦਾ ਟੋਕਰਾ ਇਹਨਾਂ ਦੇ ਸਿਰ ਤੇ ਵਿਰੋਧ ਕਰਨ ਵਾਲਿਆਂ ਦੇ। ਬਾਕੀ ਜਿਹੜੇ ਵਿਦੇਸ਼ਾਂ ਵਿੱਚ ਵੱਸਦੇ ਪੰਜਾਬੀ ਆ, ਮੇਰੀਆਂ ਭੈਣਾਂ, ਮੇਰੇ ਭਰਾ ਆ, ਤੁਹਾਨੂੰ ਅਪੀਲ ਹੈ ਕਿ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਨਾਲ ਲੈ ਕੇ, ਆਪਣੇ ਬਜ਼ੁਰਗਾਂ ਨੂੰ ਨਾਲ ਲੈ ਕੇ ਫਿਲਮ ਦੇਖਣ ਜ਼ਰੂਰ ਜਾਓ। ਇਹ ਤਾਂ ਮੁੱਦਾ ਹੀ ਨਹੀਂ ਰਿਹਾ ਕਿ ਫਿਲਮ ਚੰਗੀ ਆ ਜਾਂ ਮਾੜੀ ਆ, ਹੁਣ ਤਾਂ ਗੱਲ ਅਣਖ ਦੀ ਆ ਗਈ ਕਿ ਇੱਕ ਪੰਜਾਬੀ ਨੂੰ ਟਾਰਗੇਟ ਕੀਤਾ ਜਾ ਰਿਹਾ। ਆਜੋ ਰਲ ਕੇ ਆਪਾਂ ਉਹਦੀ ਸਪੋਰਟ ਕਰੀਏ। ਹਰ ਸਟੇਜ ਤੇ ਉਹ ਜਾ ਕੇ ਬੋਲਦਾ ਕਿ ਪੰਜਾਬੀ ਆ ਗਏ ਹੋ, ਆਪਾਂ ਸਿਨੇਮਿਆਂ ਦੇ ਵਿੱਚ ਜਾਈਏ, ਇਹ ਵਿਰੋਧ ਕਰਨ ਵਾਲਿਆਂ ਨੂੰ ਦਿਖਾਈਏ ਕਿ ਸੱਚੀ ਪੰਜਾਬੀ ਆ ਗਏ ਹੋ।